ਹਨੇਰਾ ਜਿੰਨਾ ਵੀ ਕਿਉਂ ਨਾ ਹੋਵੇ, ਸੂਰਜ ਨੂੰ ਨਹੀਂ ਦੱਬ ਸਕਦਾ। ਇਹ ਸਭ ਕਰਨ ਤੋਂ ਬਾਅਦ ਵਜ਼ੀਰ ਖਾਂ ਵੀ ਬਚ ਨਾ ਪਾਇਆ। ਬਾਬਾ ਬੰਦਾ ਸਿੰਘ ਬਹਾਦਰ ਦੇ ਸਿੰਘਾਂ ਨੇ ਚੱਪੜ ਚਿੜੀ ਦੀ ਜੰਗ ਦੇ ਵਿੱਚ ਉਹਦਾ ਸੀ ਸਾਹ ਮੁਕਾਇਆ। ਇਹ ਸਭ ਹੋਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਮੁਲਾਕਾਤ ਹੁੰਦੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ, ਜੋ ਕਿ ਉਹਨਾਂ ਨੂੰ ਸਿੰਘ ਸਜਾਉਂਦੇ ਨੇ। ਤੇ ਸਭ ਕੁਝ ਪਤਾ ਲੱਗਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਮੁਗਲਾਂ ਨੂੰ ਸਬਕ ਸਿਖਾਉਣ ਦੀ ਠਾਣ ਲੈਂਦੇ ਨੇ। ਸ਼ੁਰੂਆਤ ਹੁੰਦੀ ਹੈ ਸਮਾਣਾ ਸ਼ਹਿਰ ਤੋਂ, ਜਿੱਥੇ ਕਿ ਜ਼ਿਆਦਾਤਰ ਲੋਕ ਜਿਵੇਂ ਕਿ ਸੁੱਚਾ ਨੰਦ ਤੇ ਕੁਝ ਹੋਰ ਮੁਗਲ ਸਿਪਾਹੀ ਰਹਿੰਦੇ ਸਨ, ਜੋ ਕਿ ਉਸ ਮੰਦਭਾਗੀ ਘਟਨਾ ਦੇ ਭਾਗੀਦਾਰ ਸਨ। ਉਹਨਾਂ ਨੂੰ ਉਹਨਾਂ ਦੀ ਬਣਦੀ ਸਥਾਨ ਤੇ ਪਹੁੰਚਾ ਕੇ ਹੁੰਦੀ ਹੈ ਚੱਪੜ ਚਿੜੀ ਦੀ ਜੰਗ, ਜਿਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੰਘ ਮਿਲ ਕੇ ਵਜ਼ੀਰ ਖਾਨ ਨੂੰ ਉਸ ਦੀ ਅਸਲੀ ਔਕਾਤ ਯਾਦ ਕਰਾਉਂਦੇ ਨੇ ਤੇ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ, ਭਾਵ ਮੌਤ ਦੇ ਘਾਟ ਉਤਾਰਦੇ ਨੇ। ਇਤਿਹਾਸ ਗਵਾਹ ਏ ਕਿ ਸਿੱਖਾਂ ਨੇ ਆਪਣੇ ਨਾਲ ਹੋਏ ਅਤਿਆਚਾਰ ਦਾ ਸਦਾ ਮੂੰਹ ਤੋੜਵਾਂ ਜਵਾਬ ਦਿੱਤਾ ਏ ਤੇ ਬਦਲਾ ਜਿਹਨੇ ਅਤਿਆਚਾਰ ਕੀਤਾ ਉਸ ਤੋਂ ਹੀ ਲਿੱਤਾ ਗਿਆ। ਕਿਸੇ ਇਨਸਾਨ ਦਾ ਬਦਲਾ ਉਸਦੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਕੇ ਨਹੀਂ ਲਿੱਤਾ। ਇਹ ਦਸੰਬਰ ਦੇ ਦਿਨ ਸਾਡੇ ਲਈ ਉਸ ਸ਼ਹਾਦਤ ਨੂੰ ਯਾਦ ਕਰਨ ਦੇ ਦਿਨ ਨੇ। ਐਸੀਆਂ ਚੀਜ਼ਾਂ ਕਦੇ ਭੁੱਲਦੀਆਂ ਨਹੀਂ, ਸਦਾ ਰੂਹ ਦੇ ਵਿੱਚ ਵਸੀਆਂ ਰਹਿੰਦੀਆਂ ਨੇ। ਜ਼ਖਮ, ਹੌਸਲਾ, ਦਲੇਰੀ, ਹੰਝੂ, ਸਭ ਚੀਜ਼ਾਂ ਦਾ ਮਿਸ਼ਰਣ ਜਿਹਾ ਏ ਇਹ ਸਾਕਾ। ਸਾਨੂੰ ਰਵਾਉਂਦਾ ਵੀ ਹੈ, ਹਿੰਮਤ ਵੀ ਦਿੰਦਾ ਹੈ। ਹਰ ਸਾਲ ਅਸੀਂ ਇਸ ਨੂੰ ਯਾਦ ਵੀ ਕਰਦੇ ਹਾਂ ਤੇ ਸਾਡਾ ਫਰਜ਼ ਬਣਦਾ ਹੈ ਇਸ ਨੂੰ ਕਦੇ ਭੁੱਲੀਏ ਨਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਦਾ ਯਾਦ ਰੱਖੀਏ। ਸਿੱਖੀ ਦੇ ਵਿੱਚ ਐਸੀਆਂ ਸ਼ਹਾਦਤਾਂ ਦੀਆਂ ਕਹਾਣੀਆਂ ਭਰਪੂਰ ਨੇ। ਦਸੰਬਰ ਡਾਇਰੀਜ਼ ਬਣਾਉਣ ਦਾ ਮੇਰਾ ਇੱਕੋ ਮਕਸਦ ਸੀ ਕਿ ਜਿੰਨਾ ਕੁ ਹੋ ਸਕੇ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾ ਸਕਾਂ। ਆਪਣੇ ਇੱਕ ਵੱਖਰੇ ਢੰਗ ਨਾਲ ਇਸ ਕਹਾਣੀ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਜ਼ਰੂਰ ਲਾਈਕ ਕਰ ਦਿਓ। ਜੇ ਵਿੱਚ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਤਾਂ ਹੱਥ ਬੰਨ੍ਹ ਕੇ ਮਾਫ਼ੀ ਮੰਗਦਾ ਹਾਂ। ਇਸ ਕਹਾਣੀ ਨੂੰ ਲਿਖਣ ਤੋਂ ਪਹਿਲਾਂ ਮੈਂ ਡਾਕਟਰ ਕੁਲਵਿੰਦਰ ਕੌਰ ਦੀ ਇਸ ਕਿਤਾਬ ਚਾਰ ਸਾਹਿਬਜ਼ਾਦੇ ਨੂੰ ਪੜ੍ਹਿਆ। ਮੈਨੂੰ ਇਹ ਕਿਤਾਬ ਬਹੁਤ ਚੰਗੀ ਲੱਗੀ ਤੇ ਲਿਖਣ ਦੇ ਲਈ ਮੈਂ ਇਸ ਕਿਤਾਬ ਦੀ ਰੈਫਰੈਂਸ ਲਿੱਤੀ ਹੈ। ਵਿੱਚ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ਼ ਕਰਨਾ। ਅੱਗੇ ਮਿਲਾਂਗੇ ਨਵੀਆਂ ਹੋਰ ਵੀਡੀਓਜ਼ ਦੇ ਨਾਲ। ਦਸੰਬਰ ਡਾਇਰੀਜ਼ ਦਾ ਸਫ਼ਰ ਇੱਥੇ ਤੱਕ ਹੀ ਸੀ।
December Diaries ਬਾਰੇ ਤੁਹਾਡੇ ਜੋ ਵੀ ਵਿਚਾਰ ਨੇ, ਤੁਸੀਂ ਲਿਖ ਸਕਦੇ ਹੋ। ਮੈਂ ਉਹਨਾਂ ਨੂੰ ਜ਼ਰੂਰ ਪੜ੍ਹਾਂਗਾ ਤੇ ਅਗਲੀ ਵਾਰ ਤੋਂ ਬਿਹਤਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।